ਤੇ ਇਸ ਟਾਈਮ ਬਾਈ ਦੀ ਕੋਈ ਸੋਝੀ ਨਹੀਂ, ਕੋਈ ਸੋਝੀ ਨਹੀਂ।
ਓ ਯਾਰ ਇਹ ਨਾ ਯਾਰ ਮੈਂ ਮੁਗਲੇ ਕੇ ਨਾ ਪੂਛਣਾ ਤੇ ਵੜਦਾ ਹੁੰਦਾ ਸੀ ਭਰਾ।
ਦੇਖੋ ਐਂ
ਭਰਾ ਬਲੱਡ ਬਾਜਾਂ ਨਾਰਾ ਮੈਂ ਤਨੌਲੇ ਕੁੱਟਿਆ ਦੀ ਚਰਨੇ ਨੇ।
ਬੋਲੀ ਜਾਂਦਾ, ਕੋਈ ਸਮਝ ਹੀ ਨਹੀਂ ਹੈਗੀ।
ਸੰਗਲ ਦਾ ਹੋਲ ਵੀ
ਨਾ ਪਹਿਲਾਂ ਹੀ ਪਤਾ ਸੀ ਨਾ, ਫੇਰ ਖੋਲਾਂਗੇ।
ਐ ਸੰਗਲ ਵਿਧੀ ਪੈਣਾ ਨਹੀਂ,
ਨਾ ਖੋਲਣਾ ਨਹੀਂ ਕੋਠੇ ਨੂੰ।
ਫੇਰ ਫੜ ਕੇ
ਸੰਗਲ ਵਿਧੀ ਪੈਣਾ ਨਹੀਂ।
ਹਾਂ ਵੀ ਵੀਰੇ, ਕਿਵੇਂ ਆ?
ਮੈਂ ਠੀਕ ਨਹੀਂ ਕਿ ਮੈਂ ਗਿੱਦ ਕੇ ਤਨੌਲੇ ਲੈ ਕੇ ਜੀ ਮੈਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ?
ਮੈਂ ਹਾਲ ਨਹੀਂ ਛੱਡੀ ਹੋਈ ਆ ਮੱਸੇ ਵੀ।
ਹੱਥ ਮਾਰ।
ਨਾ ਮੈਂ ਨਹੀਂ ਮਿਲਾਉਂਦਾ।
ਐ ਨਾ ਕਰ ਯਾਰ।
ਨਾ ਯਾਰ ਮੈਂ ਤੰਗ ਆ ਗਈ।
ਕੀ ਹੋਇਆ ਦੱਸ, ਕਿਹਨੇ ਮਾਰਿਆ ਤੈਨੂੰ? ਤੰਗ ਕਰਦਾ?
ਸਾਡੀ ਜ਼ਮੀਨ ਖੋਈ ਤੀ ਲੋਕਾਂ ਨੇ।
ਕਿਹਨੇ ਖੋਲੀ ਸੀ ਦੱਸ, ਛੁਡਾ ਲੈਂਦੇ ਆਪਾਂ ਵੀਰੇ।
ਪਰਚੀ ਦੋ ਯਾਰ ਮੈਂ।
ਆ ਦੇਖ ਪਰਚੀ ਤੇ ਤੇਰਾ ਨਾਂ ਹੈ ਸਵਰਨ ਸਿੰਘ ਹੈ ਤੇਰਾ ਨਾਂ?
ਮੇਰਾ ਨਾਂ ਖੇਤ ਵਾਲਾ ਬੁੱਧੂ ਆ ਜੀ।
ਅੱਛਾ।
ਕਹਣਾ ਇਹ ਟਰੈਕਟਰ ਤੇ ਚੜਿਆ ਦੀ ਮੈਂ ਦੇਵ ਦੇ।
ਵੀਰੇ ਗੰਡੂਆ ਪਿੰਡ ਤੋਂ ਹੈ?
ਮੇਰੀ ਦਾੜੀ ਨਾ ਫੜਨਾ।
ਕਹਿੰਦਾ ਬੇਟਾ ਕਾ।
ਮੈਂ ਸਭਾਈ ਤੀ ਮੈਂ ਉਹ ਵਾਲੇ ਮੁੰਡੇ ਨੇ ਤੋਰਿਆ ਸੀ ਸਕੂਲ ਚ ਜਿਹੜਾ ਗੁਰੀ ਆ ਜੀ।
ਬੇਟਾ ਇਹਦਾ ਜੀ ਰੂਪ ਸਿੰਘ ਦਾ ਰਾਜਾ।
ਠੀਕ ਹੈ, ਠੀਕ ਹੈ, ਠੀਕ।
ਮੈਂ ਬਾਂਗਰੂ ਉਹ ਪਰਾਂ ਮੂੰਹ ਪਾਗਲਖਾਨੇ ਦੇ ਕੱਪੜੇ ਆ ਨਾ, ਮੈਂ ਸੂਰ ਵਾਲੀ ਦੀ ਮੈਂ ਜਨਾਨੀ ਬਣੀ ਹੋਈ ਤੀ ਮਾਨਸਾ ਚੋਦੀ ਤੀ।
ਹੁਣ ਇਹ ਮੁੰਡਾ ਹੈ ਜੀ, ਇਹਦੇ ਗਵਾਂਢੀ ਨੇਗੇ, ਇਹ ਪਿਓ ਹੈ ਨਾ, ਇਹ ਮਾੜਾ ਮੋਟਾ ਵਿਚਾਰਾ ਇਹ ਗਾਲ ਕੱਢ ਦਿੰਦਾ ਜੀ, ਮਤਲਬ ਕਿ ਇਹ
ਆਹ ਦੇਖੋ ਇਹਨੇ ਕਿਵੇਂ ਕੁੱਟਿਆ ਜੀ।
ਓਹੋ,
ਇਹ ਲਵੇ ਖੜਿਆ ਰਿਹਾ ਦੇਖੋ, ਖੁਰਚਣੇ ਨਾਲ ਕੁੱਟਿਆ ਜੀ ਉੱਥੇ।
ਤੇ ਇਹਦੇ ਖੁਰਚਣਾਂ ਨਾਲ ਮਰ ਜਾਂਦੇ ਨੇ ਹੈਂ।
ਇਹਨੇ ਗਾਲ ਗੂਲ ਦਿੱਤੀ, ਇਹਨੇ ਨਾਲ ਹੀ ਕੁੱਟਿਆ ਜੀ।
ਹਾਂ,
ਅਸੀਂ ਉੱਧਰ ਬੰਨੇ,
ਬੰਨਿਆ ਬਣਾਇਆ ਕੁੱਟਿਆ?
ਹਾਂ, ਬੰਨੇ ਬੰਨੇ।
ਹਾਂਜੀ, ਬੰਨੇ ਬਣਾਏ।
ਮਾੜਾ ਜਿਹਾ ਬਾਈ ਯਾਰ, ਮਾੜਾ ਜਿਹਾ ਫੜੀ ਫੜੀ ਵੀਰੇ, ਕਰ ਲਈ ਵੀਡੀਓ।
ਅਸੀਂ ਪਹਿਲਾਂ ਵੀ ਲੈ ਕੇ ਆਉਣਾ ਸੀ ਇਹਨੂੰ।
ਅਤੇ ਜਿਹੜਾ ਵੀ ਮਤਲਬ ਕਿ ਉਹ ਇਹਦੇ ਪਾਪੇ ਹੋਰਾਂ ਨੂੰ, ਇਹਨਾਂ ਨੂੰ ਨਾ ਇਹਦੇ ਗਵਾਂਢੀਆਂ ਨੇ ਮਤਲਬ ਕਿ ਪਹਿਲਾਂ ਕੁੱਟਿਆ ਹੋਣਾ, ਇਹਦੇ ਦਿਮਾਗ 'ਚ ਗੱਲ ਚੜ੍ਹ ਜਾਂਦੀ ਹੈ ਮੈਨੂੰ ਇਹਨਾਂ ਨੇ ਕੁੱਟਿਆ ਸੀ।
ਮੰਨੀ ਛੜਾਈ ਤੀ ਛੱਡੀ ਹੋਈ ਆ ਮੈਂ। ਗਾਣਾ ਬੰਦ ਪਈ ਆ ਮੇਰੇ ਬਰੋ ਸਰਬੋ।
ਉਹ ਇਹਨੂੰ ਮਤਲਬ ਗੁੱਸਾ ਚੜ੍ਹਦਾ ਉਹਨਾਂ 'ਤੇ ਵੀ ਇਹਨੇ ਐਂ ਕਰਕੇ ਐਂ ਕਰਿਆ ਜੀ, ਅਤੇ ਇਹ ਤਾਂ ਗਾਲਾਂ ਕੱਢਦਾ ਹੈਗਾ।
ਹੂੰ।
ਇਹ ਕੁਛ ਨਹੀਂ ਕਹਿੰਦੇ ਹੈਗੇ, ਇਹ ਵਿਚਾਰਾ ਸੰਗਲ ਲੱਗਿਆ ਹੁੰਦਾ ਹੈਗਾ। ਜਦੋਂ ਉਹਨਾਂ ਨੂੰ ਕਾਹੀ ਚੀਜ਼ ਦੀ ਉਹ ਹੁੰਦੀ ਹੈ, ਇਹ ਐਂ ਬੋਲਦਾ ਹੈਗਾ, ਇਹ ਗੇਟ ਖੋਲ੍ਹ ਦਿੰਦੇ ਨੇ। ਇੱਕ ਦਿਨ ਡਾਂਗਾ ਨਾਲ ਮੈਂ ਛੁਡਾਇਆ ਅਤੇ
ਉਹ ਘਰੇ ਆ ਕੇ ਬੰਨੇ ਹੋਏ ਨੂੰ ਕੁੱਟ ਜਾਂਦੇ ਆ।
ਹਾਂਜੀ, ਬੰਨੇ
ਹਾਂ ਜੀ,
ਬੰਨੇ ਨੂੰ ਕੁੱਟੇ ਜਾਂਦਾ।
ਹੋਏ ਨੂੰ ਕੁੱਟਿਆ।
ਇੱਕ ਦਿਨ ਨਮਾਉਣ ਲੱਗ ਰਹੀ ਸੀ, ਕੋਠੇ 'ਤੇ ਚੜ੍ਹ ਗਿਆ, ਬਸ ਉਹ ਆਹੀ ਭਾਲਦੇ ਨੇ, ਇਹਨੂੰ ਫੇਰ ਡੇਗ ਲੈਂਦੇ ਨੇ ਜੀ। ਬਸ ਅਗਲੇ ਦਾ ਕੋਈ ਇੱਕ ਆਹ ਜਿਹੜੇ ਨਾ ਖੁਰਚਣੇ ਮਾਰੇ ਨੇਗੇ, ਉਹ ਊਂ ਹੈ ਕਿਤੋਂ ਆਂਢੀ ਗੁਆਂਢੀ, ਉਹਨੇ ਇੱਕ ਦਿਨ ਇਹਦੇ ਥੱਪੜਾਂ ਮਾਰਨਾ, ਇਹ ਕਰਦੇ ਨੇ ਘਰ ਦੇ, ਇਹ ਤਾਂ ਉਹ ਤੋਂ ਡਰਦਾ ਇਕੱਲਾ। ਉਹ ਕੱਲ੍ਹ ਉਹ ਘਰੇ ਗਿਆ ਇਹਨਾਂ ਦੇ, ਉਹ ਇਹਨੂੰ ਗੁੱਸਾ ਤਾਂ ਹੁੰਦੀ ਹੈ ਮਨ 'ਚ ਵੀ ਇਹਨੇ ਮੈਨੂੰ ਕੁੱਟਿਆ ਸੀਗਾ, ਹੁਣ ਆਪਾਂ ਨੂੰ ਨਹੀਂ ਕੁਛ ਕਹਿੰਦਾ ਜੀ ਇਹ।
ਹੂੰ।
ਅਤੇ ਇਹਨੇ ਮਾੜਾ ਮੋਟਾ ਉਹਦੇ ਗੁਲਾਮ ਕਣੀ ਗਿਆ, ਉਹਨੇ ਚੱਕਿਆ ਖੁਰਚਣਾ, ਇਹਦੇ ਖੁਰਚਣਾ ਨਾਲ ਕਟਾ ਤਾ ਜੀ। ਹੈਂ,
ਉਸ ਨਾਲ
ਇੱਕ ਬਸ ਵਿਚਾਰੇ ਨੂੰ ਚਲੋ ਉਹ ਤਾਂ ਇਹਨੂੰ ਨਗਨ ਨੁਗਣ ਵੀ ਹੋ ਜਾਂਦਾ ਹੁਣ।
ਆ ਚਲੋ ਇਹਨੂੰ ਤਾਂ ਸੋਝੀ ਹੀ ਨਹੀਂ ਬਾਈ ਯਾਰ।
ਹਾਂਜੀ, ਹਾਂ।
ਹਾਂ
ਦੇਖੋ ਹੁਣ ਇਹ ਸਾਡੇ ਕੋਲ ਵੀ ਇੱਥੇ ਮੰਨ ਲਓ ਨਗਰ, ਅਸੀਂ ਇਹਨੂੰ ਕੁੱਟਾਂਗੇ ਥੋੜੀ ਬਾਈ, ਸਾਨੂੰ ਤਾਂ ਪਤਾ ਯਾਰ ਵੀ ਇਹ ਠੀਕ ਨਹੀਂ
ਹਾਂਜੀ ਹਾਂ, ਹਾਂਜੀ ਹਾਂ,
ਹਾਂ।
ਹਨਾ, ਆਪਾਂ ਨਹੀਂ ਹੋ ਜਾਂਦੇ ਨਗਨ ਹਨਾ
ਹਾਂਜੀ ਹਾਂਜੀ।
ਹਾਂ।
ਮਤਲਬ।
ਸਰ ਮੈਨੂੰ ਘਰੇ ਭੇਜ ਦੋ ਜੀ, ਮੈਂ ਫੁੱਲ ਬਾਰੇ ਕੇ ਮੁੰਡੇ ਨੇ ਉਹ ਮੇਰਾ ਸਟੂਡੈਂਟ ਹੈ ਜੀ, ਲੌਂਗੋਵਾਲ ਫਤਿਹਗੜ੍ਹ ਵਾਲਾ ਮੁੰਡਾ ਜੀ।
ਇਹ ਤਾਂ ਵਿਚਾਰਾ ਹੁਣ ਦੇਖੋ ਜਮਾਂ ਦਿਮਾਗ ਦੀ ਇਹਦਾ ਸੋਚ ਨਹੀਂ।
ਵਿੱਚ, ਹਾਂ।
ਪਿਛਲੀਆਂ ਗੱਲਾਂ ਹੀ ਯਾਦ ਕਰੀ ਜਾਂਦਾ, ਬਸ ਉਹੀ ਬੋਲੀ
ਹਾਂ,
ਉਹ ਦਵਾਈ ਦਵਾ ਕੇ ਲਿਆਈ ਤੀ ਮੈਨੂੰ ਚਰਨੇ ਕੇ ਮੁੰਡੇ ਹੋਰੀ।
ਜਾਂਦੇ ਨੇ।
ਠੀਕ ਆ ਪੁੱਤ, ਠੀਕ।
ਉਹਨਾਂ ਨੇ ਕਮਾਂਡ ਚੱਕੀ ਦੀ ਮੇਰੇ ਗਾਣਾ ਜਿਹਾ ਕੁੱਟਿਆ ਨਹੀਂ ਮੁੰਡੇ ਜੀ ਮੇਰੇ।
ਸਵਰਨ ਸਿੰਘ ਇਹਦਾ ਨਾਂ?
ਕੋਖਰ ਵਾਲੀ ਮੈਡਮ ਆਖਿਆ ਜੀ ਗਈ ਨਹੀਂ ਪੈਲਸ ਜੀ ਬੱਬੂ ਕੀ ਜੀ ਗੁੰਨੀ ਹੋਈ ਆ ਮੰਗ ਰੁਪਏ।
ਹਾਂ ਜੀ ਹਾਂ।
ਬਾਪੂ, ਤੈਨੂੰ ਵੀ ਨਾਲ ਸੈੱਟ ਹੋਣਾ ਪੈਣਾ, ਐ ਨਹੀਂ ਕੰਮ ਚੱਲਣਾ। ਸ਼ਰਾਬ ਪੀ ਕੇ ਥੋੜੀ ਕੰਮ ਚੱਲੂਗਾ ਯਾਰ ਬਾਪੂ। ਹੁਣ ਇੱਕੋ ਹੀ ਪੋਤਾ ਤੇਰਾ, ਉਹ ਵੀ ਖਤਮ ਹੋ ਜਾਊਗਾ, ਮੁੜ ਕੇ ਫਿਰ ਕੌਣ ਪੁੱਛੂਗਾ?
ਪਰਾਂ ਮੂੰਹ ਕਰ ਲੈ ਜੀ ਮੈਂ ਜੀ।
ਟੈਨਸ਼ਨ ਰਹਿੰਦੀ ਹੈ ਜੀ ਇਹਦੇ ਕਰਕੇ।
ਪਰ ਬਾਪੂ, ਪੀਣ ਨਾਲ ਫਿਰ ਟੈਨਸ਼ਨ ਠੀਕ ਹੋ ਜਾਂਦੀ ਹੈ ਕਿਤੇ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਧਰ ਚੱਕ।
ਅੱਜ ਜੀ ਗੰਡੂਆ ਪਿੰਡ, ਜ਼ਿਲ੍ਹਾ ਸੰਗਰੂਰ ਤੋਂ ਸਾਡੇ ਕੋਲੇ ਨਗਰ ਨਿਵਾਸੀ ਪਹੁੰਚਿਆ।
ਉਹ ਨਾ ਢਿੱਲ ਕਰ
ਇਹ ਪਤਵੰਤੇ ਸੱਜਣ ਆਪਦੇ ਪਿੰਡ ਦੇ ਇੱਕ ਨੌਜਵਾਨ ਨੂੰ ਲੈ ਕੇ ਆਏ ਨੇ।
ਸੰਮੀ ਆਖਿਆ ਜੀ ਰੂਪਾ ਆਖਿਆ ਜੀ, ਹੁਣ ਨਹੀਂ ਕੁਝ ਕਹਿੰਦੀ।
ਇਹ ਵੀਰਾ ਸੰਗਲ ਨਾਲ ਬੰਨਿਆ ਹੋਇਆ, ਇਹਦੇ ਗਿੱਟੇ ਨੂੰ ਸੰਗਲ ਲੱਗਿਆ ਹੋਇਆ। ਦੇਖੋ, ਕਈ ਮਹੀਨੇ ਹੋ ਗਏ ਇਹਨੂੰ ਸੰਗਲ ਨਾਲ ਬੰਨੇ ਨੂੰ, ਔਰ ਮੈਂਟਲੀ ਅਪਸੈਟ ਹੋਏ ਨੂੰ ਤਾਂ ਇਹਨੂੰ ਕਈ ਸਾਲ ਹੀ ਹੋ ਗਏ। ਔਰ ਕੱਲਾ ਇਕਲੌਤਾ ਪੋਤਾ ਮਾਂ-ਬਾਪ ਦਾ। ਸਵਰਨ ਸਿੰਘ ਦੇ ਬਾਪ ਪਿਤਾ ਜੀ ਰੂਪ ਸਿੰਘ ਆ ਖੜੇ ਨੇ ਕੋਲੇ। ਇਹ ਵੀ ਅੱਧਾ ਕਮਲਾ ਇਹ ਹੋਇਆ ਪਿਆ ਦੇਖ ਦੇਖ ਕੇ ਸਾਰਾ ਕੁਝ। ਜ਼ਮੀਨ ਜਾਇਦਾਦ ਸਭ ਖਤਮ ਹੋ ਗਈ ਹੈ, ਜਿਹੜੀ ਮਾੜੀ ਮੋਟੀ ਆ ਉਹ ਵੀ ਗਹਿਣੇ ਰੱਖੀ ਪਈ ਆ, ਤੇ ਉਹ ਵੀ ਬਸ ਇਹਨਾਂ ਨੂੰ ਖਾਣ ਪੀਣ ਨੂੰ ਪੈਸੇ ਦੇ ਦਿੰਦੇ ਆ ਤੇ ਉਹ ਹੋਰ ਅੱਗੇ ਦੀ ਅੱਗੇ ਵਧੀ ਜਾਂਦਾ ਪੈਸਾ। ਬਾਈ ਕਹਿੰਦਾ ਮੈਨੂੰ ਟੈਨਸ਼ਨ ਆ, ਇਹ ਸ਼ਰਾਬ ਪੀ ਲੈਂਦਾ ਤੇ ਪੁੱਤ ਘਰੇ ਸੰਗਲ ਨਾਲ ਬੰਨਿਆ ਹੋਇਆ। ਹੁਣ ਇਹ ਇੰਨਾ ਅਪਸੈਟ ਆ, ਇਹ ਕੱਪੜੇ ਲਾਹ ਦਿੰਦਾ, ਆਪਦੇ ਘਰੇ ਬੰਨਿਆ ਹੋਇਆ ਚਾਹੇ ਕੱਪੜੇ ਲਾਹ ਵੀ ਦਿੰਦਾ, ਤੇ ਜੇ ਕਿਸੇ ਨੂੰ ਗਾਲਾਂ ਕੱਢਦਾ ਤਾਂ ਆ ਕੇ ਲੋਕ ਇਹਨੂੰ ਕੁੱਟਦੇ ਆ। ਇਹਦੀ ਢੂਈ ਪਿੱਛੋਂ ਨੀਲੀ ਕੀਤੀ ਪਈ ਆ ਕੁੱਟ-ਕੁੱਟ ਕੇ। ਮਤਲਬ ਇਹ ਸਮਝ ਨਹੀਂ ਆਉਂਦੀ ਵੀ ਕਮਲੇ ਉਹ ਬੰਦੇ ਆ ਜਾਂ ਇਹ ਬੰਦਾ ਵਾ। ਦੇਖੋ, ਇਹ ਇੰਨੀ ਵੀ ਸੋਝੀ ਨਹੀਂ ਵੀ ਜਿਹਦੇ ਇੱਕ ਦਿਨ ਸੰਗਲ ਲੱਗਿਆ, ਬੰਨੇ ਹੋਏ ਨੂੰ ਕੌਣ ਕੁੱਟਦਾ?
ਤੇ ਵੀ ਨਹੀਂ ਕੁਝ ਫਾਇਦਾ।
ਬੰਨੇ ਹੋਏ ਬੰਦੇ ਨੂੰ ਘਰੇ ਆ ਕੇ ਤੁਸੀਂ ਕੁੱਟਦੇ ਹੋ, ਮਾੜੀ ਜੀ ਤਾਂ ਬਾਈ ਸੋਝੀ ਰੱਖੋ ਯਾਰ।
ਆ ਦੇਖ।
ਇਹਦੇ ਤਾਂ ਪਹਿਲਾਂ ਹੀ ਸੰਗਲ ਲੱਗਿਆ ਤੇ ਤੁਹਾਡੇ ਪਰਮਾਤਮਾ ਨੇ ਬੁੱਧੀ ਨੂੰ ਸੰਗਲ ਲਾਇਆ ਹੋਇਆ। ਮੈਂ ਕਹਿੰਦਾ ਵੀ ਅਕਲ ਹੀ ਨਹੀਂ ਹੈਗੀ। ਜਿਹੜੇ ਹਾਲਾਤ ਇਹਨਾਂ ਦੇ ਘਰ ਦੇ ਬਣੇ ਹੋਏ ਆ ਵਿਚਾਰਿਆਂ ਦੇ, ਇਦਾਂ ਦੇ ਹਾਲਾਤ ਰੱਬ ਕਿਸੇ ਦੇ ਨਾ ਬਣਾਵੇ, ਪਰ ਕਰਮਾਂ ਦੀ ਗੱਲ ਆ ਭਾਈ। ਇਹਨਾਂ ਦੇ ਕਰਮਾਂ 'ਚ ਵਿਚਾਰਿਆਂ ਦੇ ਛਿੱਤਰ ਲਿਖੇ ਹੋਏ ਆ। ਤੇ ਅੱਜ ਇਹ ਗੰਡੂਏ ਪਿੰਡ ਤੋਂ ਸਾਡੇ ਨਾਲ ਜੁੜੇ ਹੋਏ ਨੇ ਵੀਰ ਹੋਣੀ ਵੀ, ਕਰਮਜੀਤ ਅਨਮੋਲ। ਉਹ ਵੀਰ ਉਹਨਾਂ ਦੇ ਵੀ ਅੱਗੋਂ ਇਹ ਬਾਈ ਹੁਣੀ ਕਲਾਸਮੇਟ ਨੇ। ਬਾਈ ਹੁਣੀ ਨੇ ਉਹਨਾਂ ਨਾਲ ਵੀ ਨਹੀਂ ਗੱਲ ਕੀਤੀ ਸੀਗੀ, ਉਹਨਾਂ ਨਾਲ ਵੀ ਗੱਲ ਕੀਤੀ ਸੀ। ਅੱਜ ਇੱਥੇ ਲੈ ਕੇ ਆਏ ਨੇ ਬਾਈ ਨੂੰ ਤੇ ਅਸੀਂ ਬੇਨਤੀ ਕੀਤੀ ਆ, ਬਾਪੂ ਰੂਪ ਸਿੰਘ ਜੀ ਨਾਲ ਰੁਕਣਗੇ ਆਪਣੇ ਬੇਟੇ ਦੇ, ਸਵਰਨ ਸਿੰਘ ਦੇ।
ਮੈਂ ਮੱਸੇ ਗਏ ਨੰਬਰ ਲਾਉਂਗਾ।
ਤੇ ਇਹ ਬਾਈ ਦਾ ਸੰਗਲ ਖੁੱਲ੍ਹ ਜਾਵੇ, ਇਹ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ। ਇਹਦੇ ਲਈ ਤੁਸੀਂ ਵੀ ਅਰਦਾਸ ਕਰਿਓ, ਕਿਉਂਕਿ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਦਵਾਈਆਂ ਨਹੀਂ, ਦੁਆਵਾਂ ਹੀ ਕੰਮ ਆਉਂਦੀਆਂ ਭਾਈ, ਕਿਉਂਕਿ ਦਵਾਈਆਂ ਤਾਂ ਬਾਪੂ ਉਹਨਾਂ ਨੇ ਬਥੇਰੀਆਂ ਖਵਾ ਲੀਆਂ। ਬਾਪੂ ਹੁਣੀ ਦੱਸਦੇ ਆ ਵੀ ਲੱਖ ਰੁਪਈਆ ਤਾਂ ਪਹਿਲਾਂ ਕਿਤੇ ਲਾ ਕੇ ਹਟਿਆ ਕਿ ਸੈਂਟਰ 'ਚ ਸੀ, ਮਹੀਨੇ ਦਾ 10,000 ਰੁਪਈਆ ਲੈਂਦੇ ਸੀ ਉਹ, ਨਾਲੇ ਦਵਾਈ ਵੀ ਦਿੰਦੇ ਸੀ, ਨਾਲੇ ਆਹ ਹਾਲਾਤ ਹੋਰ ਉਦੋਂ ਬਾਅਦ ਸੰਗਲ ਲੱਗਣ ਵਾਲਾ ਹੋ ਗਿਆ। ਬਸ ਤੁਹਾਡੀ ਦਿੱਤੀ ਹੋਈ ਕੋਈ ਅਸੀਸ ਹੀ ਕੰਮ ਆ ਸਕਦੀ ਹੈ, ਕੋਈ ਦਵਾਈ ਕੰਮ ਆ ਸਕਦੀ। ਸਾਡੇ ਨਾਲ ਵੀਰ ਉਹਨਾਂ ਨੇ ਸੰਪਰਕ ਕੀਤਾ ਸੀ, ਵੀਡੀਓ ਬਣਾ ਕੇ ਭੇਜੀ ਸੀ ਤੇ ਅਸੀਂ ਬਾਈ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਥੇ ਲੈ ਆਓ, ਵੀ ਸਾਤੋਂ ਸਮਾਂ ਲੱਗਣਾ, ਹਜੇ ਆ ਨਹੀਂ ਹੋਣਾ, ਵੀ ਕੋਈ ਗੱਲ ਨਹੀਂ, ਅਸੀਂ ਜੋ ਕਰ ਸਕੇ ਵੀਰ ਦੇ ਨਾਲ ਆ ਅਸੀਂ। ਤੇ ਇਸ ਟਾਈਮ ਬਾਈ ਦੀ ਕੋਈ ਸੋਝੀ ਨਹੀਂ, ਕੋਈ ਸੋਝੀ ਨਹੀਂ।
ਓ ਯਾਰ ਇਹ ਨਾ ਯਾਰ ਮੈਂ ਮੁਗਲੇ ਕੇ ਨਾ ਪੂਛਣਾ ਤੇ ਵੜਦਾ ਹੁੰਦਾ ਸੀ ਭਰਾ।
ਦੇਖੋ ਐਂ
ਬਰਾ ਬਲੱਟ ਬਾਜਾਂ ਨਾਰਾ ਮੈਂ ਤਨੌਲੇ ਕੁੱਟਾ ਦੀ ਚਰਨੇ ਨੇ।
ਬੋਲੀ ਜਾਂਦਾ, ਕੋਈ ਸਮਝ ਹੀ ਨਹੀਂ ਹੈਗੀ।
ਮੈਂ ਤਾਂ ਪਟਿਆਲੇ ਜਾਊਂ ਹੁਣ ਬੱਬੂ ਕੇ ਸਕੂਲ ਚ ਨਾ ਵੜ ਜਾ।
ਤੇ ਇਹੋ ਜਿਹੇ ਦਰਵੇਸ਼ ਬੰਦੇ ਨੂੰ ਆ ਕੇ ਕੁੱਟਣਾ
ਆਪਾਂ ਦਵਾਈ ਲਵਾਂਗੇ।
ਜੱਗੀ ਲੱਗ ਗਿਆ ਇੱਥੇ ਲੌਂਗ ਵਾਲਾ ਕਰਦਾ ਨਾ ਬੈਂਸ ਬਾਈ ਦੀ ਵੀਰੇ ਨੇ ਮੈਨੂੰ ਕੰਮ ਛੱਡੀ ਹੁਣ ਜਾਵਾਂ ਸੇ ਕਿ ਨਾ ਜਾਵੜਾ।
ਮਾਰਨਾ ਮਹਾਪਾਪ ਆ। ਔਰ ਜੇ ਕਿਸੇ ਦੇ ਆਂਢ ਗੁਆਂਢ ਕੋਈ ਇਸ ਤਰ੍ਹਾਂ ਦਾ ਮੈਂਬਰ ਹੁੰਦਾ, ਯਾਰ ਇੰਨੀ ਤਾਂ ਇਨਸਾਨੀਅਤ ਰੱਖਿਆ ਕਰੋ, ਉਹਨਾਂ ਨੂੰ ਕੁੱਟਣ ਮਾਰਨ ਦੀ ਬਜਾਏ ਸਪੋਰਟ ਕਰੋ, ਕਾਉਂਸਲਿੰਗ ਕਰੋ, ਥੋੜ੍ਹਾ ਪਿਆਰ ਨਾਲ ਸਤਿਕਾਰ ਨਾਲ ਗੱਲ ਕਰੋ, ਤਾਂ ਇਹੀ ਬੰਦੇ ਠੀਕ ਹੋ ਸਕਦੇ ਆ। waheguru ਮਿਹਰ ਕਰਨ, ਇਹ ਵੀਰ ਇੱਥੋਂ ਠੀਕ ਹੋ ਕੇ ਤੰਦਰੁਸਤ ਹੋ ਕੇ ਤਕੜਾ ਹੋ ਕੇ ਘਰੇ ਜਾਵੇ। ਤੁਸੀਂ ਵੀ ਕਰਿਓ ਅਰਦਾਸ ਬੇਨਤੀ waheguru ਨੂੰ, ਇਹ ਵੀਰ ਦੇ ਗਿੱਟੇ ਨੂੰ ਲੱਗਿਆ ਹੋਇਆ ਸੰਗਲ ਆ ਜਿਹੜਾ ਇਹ ਖੁੱਲ੍ਹ ਸਕੇ। waheguru ਜੀ ਕਾ ਖਾਲਸਾ, waheguru ਜੀ।
ਹੈਂ?
ਹਾਂ ਬਈ ਸਵਰਨ, ਘਰੇ ਜਾਣਾ, ਜਿੰਦਾ ਖੋਲ ਦਈਏ ਤੇਰਾ?
ਘਰੇ ਅੜਾਈ ਮੈਂ। ਹਾਂਜੀ ਫੁੱਲ ਭਰ ਗਈ। ਰੂਪਾ ਆਖਿਆ ਦੀ ਮੈਂ।
ਰੂਪਾ ਤੇਰੇ ਭਾਪੇ ਦਾ ਨਾਮ ਆ।
ਨਾ ਮੈਂ ਰੂਪਾ ਆਖਿਆ ਦੀ ਰੂਪੇ ਨੂੰ ਹੀ ਉਹਨੇ ਕੱਪੜੇ ਲੈ ਲੈ ਬਗਲ।
ਬੋਲੇ ਸੋ ਨਿਹਾਲ।
ਖੋਖਰ ਵਾਲਾ ਵਾਲਾ ਆਖਿਆ ਦੀ ਖੋਖਰ ਖੋਖਰ ਵਾਲਾ ਨੂੰ ਗਗਨਦੀਪ ਆਖਿਆ ਦੀ ਖੋਖਰ। ਮੇਰੀ ਰਜਿਸਟਰ ਦੀ ਬਾਂਹ ਫੜੀ ਜੀ ਲੌਂਗ ਵਾਲਾ ਨੇ।
ਇਹ ਸੰਗਲ ਦੁਬਾਰਾ ਕਦੇ ਵੀ ਬਾਈ ਦੇ ਲੱਗੇ ਨਾ। ਦੇਖੋ 4-5 ਸਾਲ ਹੋ ਗਏ ਬਾਈ ਨੂੰ ਅਪਸੈਟ ਹੋਏ ਨੂੰ, ਤੇ ਹੁਣ ਤਾਂ 4-5 ਮਹੀਨੇ ਤੋਂ ਇਹ ਡੰਗਰਾਂ ਵਾਂਗੂ ਸੰਗਲ ਨਾਲ ਬੰਨ੍ਹ ਕੇ ਰੱਖਿਆ ਹੋਇਆ ਘਰੇ, ਔਰ ਉਹੀ ਅੱਗੋਂ ਜਾਨਵਰਾਂ ਵਾਲਾ ਵਤੀਰਾ ਇਹਦੇ ਨਾਲ ਲੋਕ ਕੁੱਟ ਕਰਦੇ ਆ, ਕੁੱਟ ਮਾਰ ਕਰਦੇ ਆ ਕੇ ਇਹਨੂੰ ਬੰਨੇ ਹੋਏ ਨੂੰ ਕੁੱਟ ਕੇ ਜਾਂਦੇ।
ਮੈਂ ਜਾਊਂਗਾ ਜੀ, ਕੀ ਵੀ ਮਰ ਗਿਆ ਦੀ ਮੈਂ ਵੀ ਮਰੂੰਗਾ ਜੀ, ਮਿੱਟੀ ਬਣਾ ਗਈ। ਬਸ ਥੱਲੇ ਮਰਿਆ ਹੈ ਲੌਂਗ ਵਾਲਾ ਨਹੀਂ ਪਾ ਰਹੀ ਲੈ ਗਈ।
ਚੱਲ ਸਵਰਨ ਉੱਠ ਖੜਾ ਹੋ, ਆ ਚੱਲੀਏ। ਕਿਵੇਂ ਆ ਫਿਰ?
ਹਾਂ ਠੀਕ ਆ, ਹਾਂ ਠੀਕ ਆ, ਹਾਂ।
ਹੂੰ ਠੀਕ ਆ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਵੀ ਸੱਚ।
ਬਿੱਲਾ ਬਾਬਾ ਆਖਿਆ ਜੀ।